ਸੋ ਹਾਂਜੀ, ਤੂੜੀ ਵਾਲੇ ਵੀਰਾਂ ਨੂੰ ਤੁਹਾਨੂੰ ਮਿਲਾ ਦਿੰਦੇ ਆ, ਪਿੰਡੋਂ ਹੀ ਨੇ ਆਪਣੇ, ਤੂੜੀ ਦਾ ਕੰਮ ਕਰਦੇ ਭੁੰਗ ਦਾ। ਸੋ ਚੈਨਲ ਸਬਸਕ੍ਰਾਈਬ ਕਰ ਲਿਓ, ਹਰ ਵਾਰ ਦੀ ਤੂੜੀ ਦੇ ਰੇਟ ਦਾ ਤੁਹਾਨੂੰ ਟਾਈਮ ਨਾਲ ਟਾਈਮ ਦੱਸਦੇ ਰਿਹਾ ਕਰਾਂਗੇ ਜੀ। ਵਧਣ ਤੇ ਦੀ ਘਟਣ ਤੇ ਵੀ ਗੱਲ ਕਰਾ ਦਿੰਦੇ ਉਹਨਾਂ ਨਾਲ। ਰੇਟ ਆਊਗਾ ਹੁਣ ਕੀ ਰੇਟ ਚੱਕਦੇ ਨੇ, ਸੋ ਉਹਦੇ ਤੇ ਗੱਲ ਕਰਦੇ ਆ। ਤੇ ਕਿੱਥੇ ਲੈ ਕੇ ਆਏ ਹੋ ਜੀ ਇਹ ਤੂੜੀ? ਦੇਹਰਾਦੂਨ ਹੈ। ਕਿੰਨੇ ਕੁ ਦਿਨਾਂ 'ਚ ਪਹੁੰਚ ਜਾਂਦੇ ਹੋ?
ਦਿਨਾਂ 'ਚ ਕਿਹੜੇ ਜਾ?
ਹਾਂ।
ਅੱਜ ਬੈਠ ਤੈਨੂੰ ਤੜਕੇ ਦੇਹਰਾਦੂਨ।
ਅੱਛਾ, ਤੜਕੇ ਦੇਹਰਾਦੂਨ ਹੈ।
ਆ ਬੰਦੇ ਤੁਹਾਡੇ ਚਲਾਉਂਦੇ ਤਾਂ ਰਹੇ ਨੇ।
ਕਹਿ ਕ ਕਹਿ ਕੁ ਕੁਆਂਟਲ ਪੈ ਜਾਂਦੇ ਨੇ ਜੀ?
ਇਹ ਤੇ ਵੀਰੇ ਗੱਲ ਸੁਣ ਲੈ, ਇੱਕ ਸੌ ਪੱਚੀ ਕੁਆਂਟਲ ਤੋਂ ਲੈ ਕੇ ਤੀਹ ਤੱਕ, ਚਾਲੀ ਤੱਕ ਵੀ ਤੂੜੀ ਪੈਂਦੀ ਆ।
ਤੇ ਰੇਟ ਰੂਟ?
ਤੂੜੀ ਸਾਢੇ ਤਿੰਨ ਸੌ।
ਸਾਢੇ ਤਿੰਨ ਸੌ ਹੈ। ਅੱਛਾ, ਲੱਗਦਾ ਕੋਈ ਪੱਧਰ ਪੱਧਰ ਦੇ ਚਾਂਸ ਕਿ ਨਹੀਂ?
ਬਈ ਕੀ ਕੋਈ ਕਹਿ ਨਹੀਂ ਭਾਈ ਤੈਨੂੰ ਐਵੇਂ।
ਅੱਛਾ, ਸਿਆਲਾ ਸਿਉਲਾ ਨੂੰ ਵਿੱਚ ਕਹੀ ਜਾਂਦੇ, ਕਹਿੰਦੇ ਹਜ਼ਾਰ ਰੁਪਏ ਕੁਆਂਟਲ ਤੱਕ ਹੋ ਜਾਣੀ ਆ। ਅੱਛਾ।
ਕਹਿਣ ਨੂੰ ਤਾਂ ਬਹੁਤ ਕਹੀ ਜਾਂਦੇ ਨੇ।
ਵਿਆਹ ਹੈ।
ਚੱਲ ਪੈਣਾ। ਆ ਚਾਰ ਚੱਲ ਪਿਆ।
ਆ ਵੀ ਪਾਣੀ ਪੂਣੀ ਆਉਣ ਕਰਕੇ ਉਹ ਹੋ ਗਿਆ।
ਚਾਰ ਇਹ ਬਹੁਤ ਪਿਆ।
ਤਾਂ ਹੀ ਹੈ।
ਪਾਣੀ ਵਾਲੇ ਪਾਸੇ ਆਪਣੀ ਤੂੜੀ ਨਹੀਂ ਜਾਣੀ।
ਹਾਂ।
ਆ ਜਗਰਾਵਾਂ ਮੋਗੇ ਵਾਲੀ ਤੂੜੀ ਨਹੀਂ ਮੁੱਕਣੀ।
ਮੋਗੇ ਆਪਣੇ ਵਾਲੀ ਤੂੜੀ ਨਹੀਂ ਆਉਂਦੀ।
ਅੱਛਾ ਜੀ।
ਅਸੀਂ ਹਿਮਾਚਲ ਜਾਂਦੇ ਨਹੀਂ, ਆਪਣਾ ਏਰੀਆ ਹਿਮਾਚਲ ਨਹੀਂ ਆਉਂਦਾ।
ਅੱਛਾ।
ਅਸੀਂ ਤਾਂ ਉੱਤਰਾਖੰਡ ਜਾਂਦੇ।
ਯਾਨੀ ਮਾੜਾ ਮੋਟਾ ਵੀਹ ਪੰਜਾਹ ਰੁਪਏ ਹੋਰ ਬਚ ਸਕਦਾ ਹੈ।
ਵੀਰੇ ਥੱਲੇ ਵੀ ਆਏ ਤਾਂ ਸਾਡੇ ਮੁਲਕ ਨੇ ਵਧਾਤਾ, ਸਾਡੇ ਵਪਾਰੀਆਂ ਨੇ ਦੇਹਰਾਦੂਨ ਦੇਖ ਕੇ ਤੇਜ਼ੀ ਆ ਗਈ।
ਅੱਛਾ।
ਮੀਂਹ ਨਹੀਂ ਦੀ ਉੱਥੇ।
ਹਾਂ ਹਾਂ।
ਮੀਂਹ ਪੈ ਗਏ, ਹੁਣ ਆ ਘਾਹ ਹੋ ਗਿਆ ਤੇ ਪਹਾੜਾਂ 'ਚ ਜ਼ਿਆਦੇ।
ਅੱਛਾ।
ਬਾਕੀ ਦੀਵਾਲੀ ਤੋਂ ਬਾਅਦ ਇਹੀ ਰੇਟ ਦਸ ਵੀਹ ਰੁਪਏ ਨੂੰ ਤਾਂ ਪੰਜਾਹ ਇਕੱਠੇ ਟਕਾ ਦੇ।
ਅੱਛਾ।
ਉੱਥੇ ਖਾ ਲਓ ਬਾਬਾ ਰੋਟੀ।